ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਮਾਲ ਲੈ ਕੇ ਧਨੌਲਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ, ਜਿਹੜੀ ਕਿ ਹਰ ਬੁੱਧਵਾਰ ਨੂੰ ਸੰਨਾ ਰੋਡ ਦੇ ਉੱਤੇ ਲੱਗਦੀ ਆ। ਆਪਾਂ ਤੁਹਾਨੂੰ ਦਿਖਾਉਣੇ ਆ ਬਈ ਲਾਈਵ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਉਹ ਵੀ ਕੱਢ ਕਾਂ ਮੇਰੀ ਵੀ ਬਣਾਈ ਜਾ ਯਾਰ।
ਲਓ ਬਈ, ਆ ਵੀਰ ਆਉਂਦਾ ਹੁੰਦਾ ਇੱਥੇ ਕੁਲਚੇ ਬਰਗਰ ਲੈ ਕੇ। ਜੇ ਕਿਸੇ ਵੀਰ ਨੇ ਕੁਲਚੇ ਬਰਗਰ ਖਾਣੇ ਨੇ ਹਨਾ, ਤਾਂ ਧਨੌਲਾ ਬੱਕਰਾ ਮੰਡੀ ਤੇ ਹਰ ਬੁੱਧਵਾਰ ਨੂੰ ਪਹੁੰਚਦਾ ਹੁੰਦਾ ਵੀਰ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਬਾਈ ਦੀ ਸਪੋਰਟ ਕਰਿਆ ਕਰੋ। ਕੀ ਹਾਲ ਆ ਬਾਈ? ਹੋ ਠੀਕ ਆ?
ਸਤਿ ਸ੍ਰੀ ਅਕਾਲ ਬਾਈ।
ਕਿਵੇਂ ਆ?
ਵਧੀਆ ਬਾਈ, ਵਧੀਆ ਜਮਾਂ।
ਹਰ ਬੁੱਧਵਾਰ ਨੂੰ ਆਉਣਾ ਹੁੰਦਾ ਗਾ?
ਹਾਂਜੀ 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 ਬਾਈ, ਗਰਮੀ 'ਚ ਦੋ ਵਾਰੀ ਆਇਆ ਨਹੀਂ ਯਾਰ ਮੈਂ।
ਅੱਛਾ।
ਕਿਉਂ ਜੀਰੀ ਦਾ ਸੀਜ਼ਨ ਚੱਲਦਾ ਜੀ ਪਹਿਲਾਂ, ਉਦੋਂ ਪਹਿਲਾਂ ਕਣਕ ਦਾ ਸੀਜ਼ਨ।
ਕੀ ਕੀ ਹੁੰਦਾ ਆਪਣੇ ਕੋਲੇ?
ਆਪਣੇ ਕੋਲੇ ਜੀ ਸੂਜੀ ਵਾਲੇ ਗੋਲਗੱਪੇ ਤੇ ਆਟੇ ਵਾਲੇ ਜੀ।
ਲਓ ਬਾਈ, ਦੇਖ ਸਕਦੇ ਹੋ ਤੁਸੀਂ ਸੂਜੀ ਵਾਲੇ ਗੋਲ ਗੱਪੇ, ਆਟੇ ਵਾਲੇ ਗੋਲ। ਕੀ ਰੇਟ ਹੈਗਾ? ਰੇਟ ਉਹੀ ਹੈਗਾ?
ਹਾਂਜੀ ਹਾਂਜੀ, ਜਿਹੜਾ ਸ਼ਹਿਰਾਂ ਬਾਜ਼ਾਰਾਂ 'ਚ ਚੱਲਦਾ ਜੀ, ਉਹੀ ਰੇਟ ਚੱਲਦਾ ਆਪਣੇ।
ਠੀਕ ਆ।
ਵੀ ਚੀਜ਼ ਦੀ ਕੁਆਲਿਟੀ।
ਪਿੰਡ ਕਿਹੜਾ ਤੇਰਾ?
ਕੋਟਕਪੂਰਾ ਜੀ।
ਪਿੰਡ ਕੋਟ ਦਾ। ਪੱਕਾ ਠੱਡਾ ਕਿੱਥੇ ਹੁੰਦਾ ਤੇਰਾ?
ਪੱਕਾ ਜੀ ਆਪਾਂ ਜੀ ਪਿੰਡ ਵੀ ਲਾ ਲੈਣੇ ਜੀ, ਉਰੇ ਵੀ ਆਪਾਂ ਆਏ ਬੁੱਧਵਾਰ ਆਉਣੀ ਆਉਣਾ ਜੀ।
ਠੀਕ ਹੈ ਜੀ। ਨੰਬਰ ਬੋਲ ਦੇ ਆਪਣਾ।
ਨੰਬਰ ਹੈਗਾ ਜੀ 98153 ਜੀ।
ਹਾਂਜੀ।
13281 ਜੀ।
ਲਓ ਬਾਈ, ਜੇ ਕਿਸੇ ਵੀਰ ਨੇ ਬਾਈ ਨੂੰ ਮੇਲਿਆਂ ਮੂਲਿਆਂ ਤੇ ਸੱਦਣਾ ਹੁੰਦਾ ਜਾਂ ਕਿਸੇ ਵੀ ਪ੍ਰੋਗਰਾਮ ਤੇ ਸੱਦਣਾ ਹੁੰਦਾ ਨਾ, ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ ਹਨਾ, ਤੇ ਬਾਈ ਨੂੰ ਕਾਲ ਕਰ ਲਿਓ ਤੇ ਪੰਜਾਬੀ ਭਰਾ ਦਾ ਸਾਥ ਦਿਓ। ਓਕੇ ਬਾਈ।
ਪੂਰਾ ਫੁੱਲ ਸਾਥ।
ਲਓ ਬਾਈ, ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਚੱਲਦਾ ਚੱਲਦਾ ਲਾਈਵ ਤੁਸੀਂ ਦੇਖ ਸਕਦੇ ਹੋ ਲਹਿਰਾ ਬੇਗਾ ਬੱਕਰਾ ਮੰਡੀ ਆ, ਸੌਰੀ, ਧਨੌਲਾ ਬੱਕਰਾ ਮੰਡੀ। ਧਨੌਲਾ ਬੱਕਰਾ ਮੰਡੀ ਬਾਈ। ਲਓ ਬਾਈ, ਕਰ ਵੀਰਾਂ ਸ਼ੇਅਰ ਚੱਲਦੇ ਚੱਲਦੇ। ਲਓ ਬਾਈ, ਕਰ ਵੀਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਤੇ ਵੀਰ ਬਾਈ ਆਹ ਵੀ ਲੈ ਕੇ ਆਉਂਦਾ ਹੁੰਦਾ ਹਾਰ ਸ਼ਿੰਗਾਰ। ਜੇ ਕਿਸੇ ਵੀਰ ਨੂੰ ਹਾਰ ਸ਼ਿੰਗਾਰ ਦੀ ਲੋੜ ਆ ਹਨਾ, ਤਾਂ ਧਨੌਲਾ ਬੱਕਰਾ ਮੰਡੀ ਤੇ ਆ ਕੇ ਸ਼ਿੰਗਾਰ ਵੀ ਲੈ ਜਾ ਸਕਦਾ ਵਾ। ਤੇ ਇਹਦਾ ਆਪਾਂ ਨੰਬਰ ਵੀ ਪੁੱਛ ਲੈਂਦੇ ਆ। ਕੀ ਹਾਲ ਆ ਬਾਈ ਰੁਲਦੂ? ਹੋ ਠੀਕ ਆ? ਨੰਬਰ ਬੋਲ ਦੇ ਆਪਣਾ, ਜੇ ਕਿਸੇ ਵੀਰ ਨੇ ਨੀਰਾ ਲੈਣਾ ਹੋਵੇ।
99480685।
ਲਓ ਬਈ, ਆਹ ਨੰਬਰ ਤੇ ਬਾਈ ਨੂੰ ਕਰ ਲਓ ਕਾਲ। ਜੇ ਕਿਸੇ ਵੀਰ ਨੇ ਜਿੰਨਾ ਵੀ ਨੀਰਾ ਚਾਹੀਦਾ ਹੋਇਆ ਕਿਸੇ ਵੀਰ ਨੂੰ ਹਨਾ, ਬਾਈ ਨਾਲ ਸੰਪਰਕ ਕਰਿਓ। ਬਾਈ ਦਾ ਪਿੰਡ ਹੈਗਾ ਧਨੌਲਾ। ਓਕੇ ਵੀਰੇ, ਧੰਨਵਾਦ। ਕਰ ਦੋ ਕਿਰਾਂ ਸ਼ੇਅਰ, ਕਰ ਦੋ ਕਿਰਾਂ ਸ਼ੇਅਰ। ਚੱਲਦੇ ਚੱਲਦੇ ਲਾਈਵ ਨੂੰ। ਤੇ ਇੱਧਰ ਮੀਆਂ ਬੈਠਾ ਵੀ ਆਇਆ। ਹੋ ਠੀਕ ਆ ਜੀ? ਕੀ ਹਾਲ ਚਾਲ ਆ? ਕਿੰਨਾ ਮਾਲ ਲੈ ਕੇ ਆਏ ਹੋ ਅੱਜ ਇੱਥੇ?
ਸਮਾਨ ਅੱਜ
ਠੀਕ ਆ। ਕੀ ਰੇਟ ਮੰਗਦੇ ਹੋ ਇਹਦਾ? 12,000 ਰੁਪਏ ਮੁੱਲ ਆ ਬਾਈ। ਕਿਹੜਾ ਪਿੰਡ ਆ ਜੀ? ਬਡਰੁੱਖਾਂ। ਮਾਨਤਾਨ ਹੋ ਜਾਊਗਾ? ਲਓ ਬਾਈ, ਕਿਸੇ ਵੀਰ ਨੂੰ ਬੱਕਰਾ ਚਾਹੀਦਾਗਾ, 12,000 ਰੁਪਏ ਮੁੱਲ ਆ। ਕਿਵੇਂ ਦੰਦਾਂ ਦੁੰਦਾਂ ਦਾ ਕਿਵੇਂ ਇਹ? ਦੋ ਦੰਦ ਬੱਕਰਾ ਬਾਈ। ਬਾਈ ਨੂੰ ਨੰਬਰ ਪੁੱਛਦੇ ਹਾਂ ਆਪਾਂ। ਨੰਬਰ ਬੋਲ ਦਿਓ ਜੀ ਆਪਣਾ। ਹੈਂ, ਯਾਦ ਨਹੀਂ? ਲਓ ਬਾਈ, ਬਾਈ ਕਹਿੰਦਾ ਨੰਬਰ ਮੇਰੇ ਯਾਦ ਨਹੀਂ ਹੈਗਾ, ਅਨਪੜ੍ਹ ਆ ਬਾਈ। ਤੇ ਜੇ ਕਿਸੇ ਵੀਰ ਨੂੰ ਬੱਕਰਾ ਚਾਹੀਦਾ ਹੋਇਆ ਨਾ, ਧਨੌਲਾ ਬੱਕਰਾ ਮੰਡੀ ਤੇ ਆ ਕੇ ਬਾਈ ਤੋਂ ਬੱਕਰਾ ਲਿਜਾ ਸਕਦਾ। ਆਂਡਰੂ ਬੱਕਰਾ ਬਾਈ, ਬੱਕਰਾ ਦੇਖ ਸਕਦੇ ਹੋ ਤੁਸੀਂ। ਕਰ ਦੋ ਕੇਰਾਂ ਦੱਬ ਕੇ ਸ਼ੇਅਰ। ਦੇਖੋ ਬਾਈ ਮਾਲ ਬਹੁਤ। ਤੇ ਇੱਧਰ ਬਾਬਾ ਲੈ ਕੇ ਆਇਆ ਬੱਕਰੀਆਂ। ਸਤਿ ਸ਼੍ਰੀ ਅਕਾਲ ਬਾਬਾ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਕਿਹੜੇ ਪਿੰਡ ਤੋਂ ਆਏ ਹੋ? ਜਗਰਾਵਾਂ ਤੋਂ? ਬੜਬਰ ਤੋਂ। ਠੀਕ ਆ। ਕਿੰਨਾ ਮਾਲ ਲੈ ਕੇ ਆਏ ਹੋ ਅੱਜ? ਠੀਕ ਆ। ਕੀ ਮੁੱਲ ਮੰਗਦਾ ਬਾਬਾ ਇਹਦਾ? ਬੱਚਿਆਂ ਦਾ? ਬੱਚਿਆਂ ਦਾ ਕੀ ਮੁੱਲ ਕਰਦਾਗਾ?
65।
6500 ਰੁਪਈਆ ਹੈ। ਬੱਕਰੀ ਮੰਗਨੇ ਆ? ਹਾਂ,
ਸਾਰਿਆਂ ਦਾ ਚਾਰਾਂ ਦਾ 65,000।
ਸਾਰਾਂ ਦਾ ਚਾਰਾਂ 65,000। ਠੀਕ ਆ। ਲਓ ਬਈ, ਧਨੌਲਾ ਬੱਕਰਾ ਮੰਡੀ ਤੇ ਪਹੁੰਚੋ ਜੇ ਕਿਸੇ ਵੀਰ ਨੂੰ ਮਾਲ ਚਾਹੀਦਾਗਾ। ਮਾਲ ਦੇਖ ਸਕਦੇ ਹੋ ਬਾਬੇ ਦਾ ਤੁਸੀਂ। ਕਿਉਂ ਰਾਮੂ, ਕੀ ਹਾਲ ਆ? ਲਓ ਬਈ, ਕਰ ਦੋ ਕੇਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਮਾਲ। ਲਓ ਬਈ, ਧਨੌਲਾ ਬੱਕਰਾ ਮੰਡੀ ਜਿਹੜੀ ਕਿ ਹਰ ਬੁੱਧਵਾਰ ਨੂੰ ਲੱਗਦੀ ਆ। ਮਾਲ ਦੇਖ ਸਕਦੇ ਹੋ ਬਾਈ ਤੁਸੀਂ। ਕਰ ਦੋ ਬਈ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਕਿਉਂ ਫਜ਼ਲੂ, ਕਿਵੇਂ ਆ? ਦੇਖੋ ਬਈ ਮਾਲ, ਕਰ ਦੋ ਕੇਰਾਂ ਸ਼ੇਅਰ ਤੇ ਪਹੁੰਚੋ ਧਨੌਲਾ ਬੱਕਰਾ ਮੰਡੀ ਦੇ ਉੱਤੇ।
ਇਹਨੂੰ ਉਰਾਂ ਬੰਦੇ ਦੇ ਲਵੇ ਬੱਚੇ ਬੱਚੇ ਉਰਲੇ ਪਾਸੇ ਬੰਨੀ ਲਵੇ ਲਵੇ ਨਾ ਬੰਨੀ ਕਿਤੇ ਫਾਹਾ ਲੈ ਲੈਣਾ। ਕਿਹੜੀਆਂ ਕਿਹੜੀਆਂ ਰਹਿ ਗਈਆਂ ਲਾਡੀ ਤੇਰੇ ਮਗਰਲੇ ਪਾਸੇ ਰੜੀ ਨੂੰ ਪੱਠਾਂ ਨੂੰ ਇਕੱਠੀਆਂ ਬੰਨੀ ਪਰਲੇ ਪਾਸੇ।
ਲਓ ਬਈ, ਬੱਕਰੇ ਦੇਖ ਸਕਦੇ ਹੋ ਤੁਸੀਂ। ਸੌਦਾ ਹੋ ਗਿਆ ਬਾਈ? ਕਿੰਨੇ ਦਾ ਹੋ ਗਿਆ? 50,000 ਦਾ। ਠੀਕ ਆ। ਲਓ ਬਈ, ਆ ਬੱਕਰਿਆਂ ਦਾ ਸੌਦਾ ਹੋ ਗਿਆ। ਤੁਹਾਨੂੰ ਬੱਕਰੇ ਦਿਖਾਉਣੇ ਆ। ਕਿੰਨੇ ਦਾ ਹੋ ਗਿਆ ਆਹ ਗੁਰੀ? ਹਾਂ ਹਾਂ। ਲਓ ਬਈ, ਆਹ ਬੱਕਰਿਆਂ ਦਾ ਸੌਦਾ ਹੋ ਗਿਆ ਧਨੌਲਾ ਬੱਕਰਾ ਮੰਡੀ ਦੇ ਉੱਤੇ। ਬੱਕਰੇ ਦੇਖ ਸਕਦੇ ਹੋ ਬਈ, ਘੋੜਿਆਂ ਵਰਗੇ ਬੱਕਰੇ। ਜੇ ਕਿਸੇ ਨੇ ਗਾਹਾਂ ਲੈਣੇ ਨੇ ਹਨਾ ਬਈ, ਤਾਂ ਗਾਹਾਂ ਵੀ ਬਾਈ ਵੇਚ ਦੂਗਾ ਨਫੇ ਨਾਲ। ਬਾਈ ਦਾ ਆਪਾਂ ਨੰਬਰ ਪੁੱਛ ਲਾਂਗੇ। ਨਹੀਂ ਵੀਰ ਅੱਜ ਧਨੌਲਾ ਬੱਕਰਾ ਮੰਡੀ ਤੇ ਖੜਾ ਗਾ ਬਾਈ।
ਦੇਖ ਸਕਦੇ ਹੋ ਤੁਸੀਂ ਬੱਕਰੇ। ਕਰ ਦੋ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਇਹ ਹੈਗੀ ਆ ਬਾਈ ਧਨੌਲਾ ਬੱਕਰਾ ਮੰਡੀ। ਲਓ ਬਾਈ, ਬਾਈ ਤੋਂ ਪੁੱਛ- ਕੀ ਹਾਲ ਆ ਬਾਈ? ਕਿਹੜੇ ਪਿੰਡ ਤੋਂ ਆਏ ਹੋ ਬਾਈ? ਮਹਿਤੇ ਤੋਂ ਆ। ਕੀ ਮੁੱਲ ਕਰਦਾ ਬਾਈ ਬੱਕਰੇ ਦਾ?
ਇਹਦਾ ਲੈਤਾ ਬਾਈ।
ਲੈਤਾ ਹੁਣੀ ਲੈਤਾਗਾ?
ਹਾਂ ਜੀ,
ਅੱਛਾ ਅੱਛਾ, ਕਿੰਨੇ ਦਾ ਮਿਲ ਗਿਆ ਇਹ?
ਇਹ ਮਿਲ ਗਿਆ 75।
7500 ਦਾ ਬੱਕਰਾ ਮਿਲ ਗਿਆ ਬਾਈ ਧਨੌਲਾ ਬੱਕਰਾ ਮੰਡੀ ਦੇ ਉੱਤੇ। ਦੇਖ ਸਕਦੇ ਹੋ ਬੱਕਰਾ ਤੁਸੀਂ, ਲਾਲ ਲੋਹਾ ਰੰਗ ਦਾ। ਓਕੇ ਬਾਈ ਜੀ, ਕਰ ਦੋ ਕਿਰਾਂ ਬਾਈ ਸ਼ੇਅਰ ਚੱਲਦਾ ਚੱਲਦਾ ਲਾਈਵ। ਤੁਹਾਨੂੰ ਆਪਾਂ ਹੋਰ ਦਿਖਾਉਣੇ ਆ ਲਾਈਵ ਸੌਦਾ ਹੁੰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਾਈ, ਜਿਹੜੇ ਵੀਰ ਨਵੇਂ ਜੁੜਨਗੇ। ਇਹਦਾ ਵੀ ਚੈਨਲ ਬਾਈ ਦਾ ਬਾਈ, ਕੀ ਚੈਨਲ ਆ ਬਾਈ ਆਪਣਾ?
ਜੀ ਜੱਟ ਲਾਈਫ 76।
ਠੀਕ ਆ।
YouTube channel Bakra mandi ਵਾਲਾ।
ਠੀਕ ਆ, ਤੇ ਠੀਕ ਆ, ਤੇ ਆਪਣਾ ਚੈਨਲ ਹੈਗਾ ਬਾਈ Arshktv.
ਫਾਰਮਰ ਕਿੰਗ 911 ਟਰੈਕਟਰ ਠੀਕ ਹੈ।
ਕਰ ਲਓ ਸਬਸਕ੍ਰਾਈਬ ਬਾਈ। ਓਕੇ ਬਾਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਲਓ ਬਾਈ, ਕਰ ਦੋ ਵੀਰਾਂ ਸ਼ੇਅਰ ਤੇ ਬੱਕਰੇ ਦੇਖ ਸਕਦੇ ਹੋ ਬਾਈ ਤੁਸੀਂ।
ਛੋੜ ਤਾਂ ਆਪਦੀ ਮਰਜ਼ੀ ਹੋ ਗਈ ਹੈ, ਛੋਟਾ
ਨਾ ਨਾ, ਆਪਦੀ
ਨਾ ਨਾ, ਜੇ ਕਰੇ ਰੱਖਣਾ ਬਾਈ ਤੋਂ ਕੋਈ ਗਲਤ ਨਹੀਂ।
ਰੱਖਣਾ ਤਾਂ ਕਰੀ।
ਅਸੀਂ ਕਿਹੜਾ ਕਿਸੇ ਪੱਟਣ ਵਾਲੇ ਨੂੰ ਜਾਂ ਕਿਤੇ।
ਤੇ ਰਾਮੂ ਵੀ ਪਹੁੰਚ ਚੁੱਕਿਆ ਬਾਈ, ਸਾਡਾ ਯਾਰ ਵੀ ਪਹੁੰਚ ਚੁੱਕਿਆ ਜਿਵੇਂ ਕਹਿੰਦੇ ਨੇ। ਕੀ ਹਾਲ ਚਾਲ ਆ? ਕਿੰਨੇ ਡੰਗਰ ਲੈ ਕੇ ਆਏ ਹੋ ਅੱਜ ਇੱਥੇ?
ਹੈਗੇ ਨੇ 20 22 ਨਗ।
20 22 ਨਗ ਨੇ ਬਾਈ। ਜੇ ਕਿਸੇ ਵੀਰ ਨੇ ਲੈਣੇ ਨੇ, ਕੀ ਕਿਹੜੇ ਕਿਹੜੇ ਨਗ ਨੇ ਆਪਣੇ? ਬੱਕਰੇ, ਬੱਕਰੀਆਂ?
ਵੀ ਨੇ, ਹਾਂ, ਪੱਠਾਂ, ਮੇਮਣੇ, ਕਾਲੇ ਸ਼ਾਹ, ਪੱਠਾਂ।
ਠੀਕ ਆ ਬਾਈ, ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਜਾਂ ਬੱਚੇ ਲੈਣੇ ਨੇ ਹਨਾ, ਤਾਂ ਬਾਈ ਅੱਜ ਇੱਥੇ ਪਹੁੰਚੇ ਹੋਏ ਨੇ ਧਨੌਲਾ ਬੱਕਰਾ ਮੰਡੀ ਦੇ ਉੱਤੇ।
ਗੱਲ ਦੱਸ ਦਿਆ ਕਰ।
ਠੀਕ ਆ, ਮੁੱਲ ਮੱਲ ਕੀ ਰੇਂਜ ਚ ਮਿਲ ਜਾਣਗੇ?
ਯਾਰ ਪਸ਼ੂ ਹੈ, ਉਹੋ ਜਿਹਾ ਮੁੱਲ ਹੈ।
ਮੰਨ ਕੇ ਬੱਕਰੀ ਤੁਹਾਡੇ ਕੋਲ ਕਿੰਨੇ ਰੇਂਜ ਤੱਕ ਹੈਗੀ ਆ?
ਹੋਊਗੀ 15,000 ਤੋਂ ਸਟਾਰਟ ਹੈ।
15 ਤੋਂ 20।
14।
ਠੀਕ।
ਜੀ ਬੱਕਰੀ ਹੋ
15,000 ਤੱਕ ਬੱਕਰੀਆਂ ਨੇ ਆਪਣੇ ਕੋਲੇ ਅੱਜ ਦੇ ਵਿੱਚ ਮਾਲ ਦੇ ਵਿੱਚ।
ਹਾਂ।
ਲਓ ਬਈ, 15,000 ਤੱਕ ਦੀ ਬੱਕਰੀਆਂ ਨੇ ਬਾਈਆਂ ਕੋਲੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਧਨੌਲਾ ਬੱਕਰਾ ਮੰਡੀ ਦੇ ਉੱਤੇ ਦੇਖ ਸਕਦੇ ਹੋ ਤੁਸੀਂ। ਤੇ ਰਾਮੂ ਵੀ ਪਹੁੰਚ ਚੁੱਕਿਆ ਬਾਈ, ਦੇਖ ਸਕਦੇ ਹੋ ਬੱਕਰੀਆਂ ਤੁਸੀਂ। ਕਰ ਦੋ ਕੇਰਾਂ ਸ਼ੇਅਰ ਤੇ ਪਹੁੰਚੋ ਧਨੌਲਾ ਬੱਕਰਾ ਮੰਡੀ ਦੇ ਉੱਤੇ। ਦੇਖ ਸਕਦੇ ਹੋ ਤੁਸੀਂ ਧਨੌਲਾ ਬੱਕਰਾ ਮੰਡੀ, ਜਿਹੜੀ ਕਿ ਹਰ ਬੁੱਧਵਾਰ ਨੂੰ ਲੱਗਦੀ ਆ। ਮਾਲ ਦੇਖ ਸਕਦੇ ਹੋ ਤੇ ਪਹੁੰਚੋ ਮੇਰਾ ਵੀਰ, ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਧਨੌਲਾ ਬੱਕਰਾ ਮੰਡੀ ਸੰਨਾ ਰੋਡ ਦੇ ਉੱਤੇ ਲੱਗਦੀ ਆ ਬਾਈ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਬੱਕਰੀਆਂ।
ਲਓ ਬਾਈ, ਫਜ਼ਲੂ ਦੀਆਂ ਬੱਕਰੀਆਂ ਦਿਖਾਉਣੇ ਆ। ਕੀ ਹਾਲ ਆ ਫਜ਼ਲੂ?
ਠੀਕ ਆ ਬਈ, ਵਧੀਆ, ਤੂੰ ਦੱਸ।
ਕੀ ਰੇਂਜ ਤੱਕ ਨੇ ਬੱਕਰੀਆਂ ਤੇਰੇ ਕੋਲੇ?
ਬੱਕਰੀਆਂ ਆਪਣੇ ਕੋਲੇ 30,000 ਤੱਕ।
15 ਤੋਂ ਲੈ ਕੇ 30,000 ਦੀ ਰੇਂਜ ਤੱਕ ਨੇ।
ਹਾਂ।
ਇਹ ਬੱਚੇ ਵੀ ਹੈਗੇ ਨੇ ਵਿੱਚ ਉਹ ਛੋਟੇ?
ਹਾਂ, ਬੱਚੇ ਵੀ ਹੈਗੇ ਨੇ।
ਉਹ ਕੀ ਰੇਂਜ ਤੱਕ ਨੇਗੇ?
ਉਹ ਕੋਈ 4000 ਦਾ, ਕੋਈ 5000 ਦਾ ਬਈ ਐ।
ਠੀਕ ਹੈ। ਲਓ ਬਈ, ਆਹ ਮਾਲ ਆ, ਜੇ ਕਿਸੇ ਵੀਰ ਨੇ ਲੈਣਾ ਹਨਾ ਤਾਂ ਧਨੌਲਾ ਬੱਕਰਾ ਮੰਡੀ ਤੇ ਆਓ। ਤੇ ਆਪਾਂ ਨੰਬਰ ਵੀ ਪੁੱਛਦੇ ਨੇ, ਨੰਬਰ ਬੋਲਦੇ ਬਾਈ ਆਪਣਾ।
62849 ਬਈ।
ਠੀਕ ਆ ਬਾਈ।
38783 ਬਈ।
ਆਹ ਨੰਬਰ ਤੇ ਬਾਈ ਨੂੰ ਕਾਲ ਕਰ ਲਿਓ। ਬਾਈ ਬੱਕਰੀਆਂ ਵੇਚ ਵੀ ਦਿੰਦਾ ਤੇ ਲੈ ਵੀ ਲੈਂਦਾ ਵਾ। ਜੇ ਕਿਸੇ ਵੀਰ ਕੋਲੇ ਬੱਕਰੀਆਂ ਹੈਗੀਆਂ ਨੇ ਜਾਂ ਵੇਚਣੀਆਂ ਜਾਂ ਲੈਣੀਆਂ ਨੇ ਤਾਂ ਧਨੌਲਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ ਬਾਈ। ਓਕੇ ਵੀਰੇ, ਧੰਨਵਾਦ। ਦੇਖ ਸਕਦੇ ਹੋ ਤੁਸੀਂ ਧਨੌਲਾ ਬੱਕਰਾ ਮੰਡੀ। ਕਰ ਦੋ ਕਿਰਾਂ ਸ਼ੇਅਰ। ਹੋਰ ਬਾਬਾ ਕੀ ਹਾਲ ਚਾਲ ਆ?
ਹਾਂਜੀ। ਠੀਕ ਹੈ ਜੀ, ਜਮਾ ਬਾਲਾਂ ਤੋਂ ਆਏ ਹਾਂ ਜੀ।
ਕਿਹੜੇ ਪਿੰਡ ਤੋਂ ਆਏ ਹੋ? ਪਾਲਾਂ ਤੋਂ। ਮਾਲ ਲੈ ਕੇ ਆਏ ਹੋ ਕਿ ਵੇਚਤਾ? ਹੈਗਾ ਮਾਲ ਹੁਣ? ਕਿਹੜਾ ਗਾ?
ਬਾਲਾ ਖੜਾ ਹੈ
ਆਹ ਬੱਕਰੀ, ਇਹਦਾ ਕੀ ਮੰਗਦਾ ਗਾ?
ਹਾਂਜੀ।
ਇਹਦਾ ਕੀ ਮੰਗਦਾ ਬੱਕਰੀ ਦਾ?
20,000 ਰੁਪਇਆ ਮੰਗਦੇ।
20,000 ਰੁਪਏ ਮੰਗਦਾ। ਮਾਨ ਤਾਨ ਹੋ ਜਾਊਗਾ?
ਹਾਂਜੀ।
ਲਓ ਬਈ, ਮਾਨ ਤਾਨ ਬਾਬਾ ਕਹਿੰਦਾ ਹੋ ਜਾਊਗਾ। ਕਿਵੇਂ ਸੂਣ ਵਾਲੀ ਹੈਗੀ?
ਨਾ ਜੀ, ਸੂਈ ਹੋਈ ਹੈ ਜੀ।
ਸੂਈ ਹੈ। ਬੱਚੇ ਕਿੰਨੇ ਇਹਦੇ ਮਗਰ?
ਬੱਚਾ ਕੋਈ ਨਹੀਂ ਜੀ ਇਹਦੇ ਮਗਰ।
ਠੀਕ ਆ। ਲਓ ਬਈ, ਆ ਜਾਓ ਕਿਰਾਂ ਧਨੌਲਾ ਬੱਕਰਾ ਮੰਡੀ ਦੇ ਉੱਤੇ, ਜੇ ਕਿਸੇ ਵੀਰ ਨੂੰ ਮਾਲ ਚਾਹੀਦਾ ਹੋਇਆ ਹਨਾ।
ਕੱਟੀ ਮੜਾ ਜਾਂਦੀ। ਹਾਂ।
ਆ ਜਾ ਕਰਦੇ ਐੜੇ ਤੇ।
ਲੈ ਲਓ ਬਈ, ਸਤਿ ਸ਼੍ਰੀ ਅਕਾਲ ਬਾਈ।
ਹਾਂ।
ਸਤਿ ਸ੍ਰੀ ਅਕਾਲ ਬਾਈ ਜੀ।
ਕਿਹੜੇ ਪਿੰਡ ਤੋਂ ਆਏ ਹੋ ਬਾਈ?
ਮੌੜਾਂ ਤੋਂ ਬਾਈ ਜੀ, ਮੌੜ ਨਾਭਾ।
ਮੌੜ ਨਾਭਾ, ਢਿੱਲਵਾਂ ਮੌੜ ਕੋਲੋਂ।
ਚੱਲਾਂ ਮੋੜ।
ਹਾਂਜੀ ਹਾਂਜੀ।
ਕਿੰਨੇ ਡੰਗਰ ਲੈ ਕੇ ਆਏ ਹੋ ਬਾਈ ਅੱਜ ਇੱਥੇ?
ਆ ਤਿੰਨ ਆ ਗਏ ਮੇਰੇ ਹੁਣ, ਸਾਰੇ ਸਾਡੇ ਕੋਲ ਨੌ ਆ ਗਏ।
ਠੀਕ ਆ। ਨੌ ਆਈ ਦਾ ਕੀ ਪ੍ਰਾਈਜ਼ ਹੈਗਾ ਆਹ ਤਿੰਨਾਂ ਡੰਗਰਾਂ ਦਾ?
45,000।
45,000 ਰੁਪਇਆ ਜੀ ਤਿੰਨਾਂ ਦਾ।
45,000 ਰੁਪਇਆ ਮੁੱਲ ਕਰਦਾ ਬਾਈ। ਮਗਰ ਦੋ ਬੱਕਰੇ ਨੇ,
ਦੋ ਬੱਕਰੇ, ਦੋਨੇ ਖੱਸੀ ਬੱਕਰੇ, 2 ਮਹੀਨਿਆਂ ਦੀ ਗੱਭ ਆ।
2 ਮਹੀਨਿਆਂ ਦੀ ਗੱਭਣ ਬੱਕਰੀ ਆ ਬਾਈ। ਜੇ ਕਿਸੇ ਵੀਰ ਨੂੰ ਲੈਣੀ ਹਨਾ ਬਾਈ, ਤੇ ਨੰਬਰ ਬੋਲ ਦੇ ਬਾਈ ਆਪਣਾ।
78149 07168।
ਠੀਕ ਆ ਬਾਈ। ਆਹ ਬਾਈ ਦਾ ਨੰਬਰ ਆ ਬਾਈ। ਬਾਈ ਅੱਜ ਖੜਾ ਗਾ ਧਨੌਲਾ ਬੱਕਰਾ ਮੰਡੀ ਤੇ। ਹੋਰ ਕਿਹੜੇ? ਆਹ ਬਰਬਰੀ, ਇਹਦਾ ਕੀ ਮੰਗਦਾ ਬਾਈ?
ਹਾਂ, ਬਰਬਰੀ
ਇਹਦਾ 10,000 ਆ ਬਾਈ ਦੋਨਾਂ ਦਾ।
ਦੋਨਾਂ ਦਾ?
ਦੋਨਾਂ।
ਠੀਕ ਆ, ਮਾਨ ਤਾਂ ਇਹ ਚੋਂ ਵੀ ਹੋ ਜਾਊਗਾ।
ਹਾਂ, ਹੋ ਜੂਗਾ ਬਾਈ।
ਠੀਕ ਆ ਬਾਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ ਬਰਬਰੀ। ਵਿੱਚ ਬੰਦਿਆਂ ਦੀ ਮੰਗ ਹੁੰਦੀ ਆ ਵੀ ਬਰਬਰੀ ਬੱਕਰੀਆਂ ਦਿਖਾਇਆ ਕਰ ਵੀਰੇ। ਆਹ ਬਰਬਰੀ ਬੱਕਰੀਆਂ ਨੇ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ ਤਾਂ ਜ਼ਰੂਰ ਬਾਈ ਦਾ ਸੰਪਰਕ ਕਰੋ।
ਕੋਨੀਆਂ ਬੱਕਰੀਆਂ ਨੇ।
ਗੱਡੀ 'ਚ ਵੀ ਹੈਗਾ ਮਾਲ?
ਹਾਂਜੀ।
ਲਓ ਬਾਈ, ਸਾਨੂੰ ਹੋਰ ਵੀ ਦਿਖਾਉਣਾ ਬਾਈ ਕੋਲੇ ਮਾਲ। ਇਹਨਾਂ ਦਾ ਕੀ ਰੇਟ ਆ ਬਈ ਬੱਕਰੀਆਂ ਦਾ?
ਅੱਛਾ ਮਾੜਾ ਜਿਹਾ ਨਾ
ਆਹ ਲਾਲ ਡੱਬੀ, ਲਾਲ ਬੱਕਰੀ ਦਾ ਕੀ ਰੇਟ ਆ?
ਆ ਬਾਈ ਦਾ ਮਾੜਾ।
ਇਹ ਲਾਲ ਦਾ ਜੀ 15,000 ਆ।
ਠੀਕ ਆ ਜੀ। ਕਾਲੀ ਦਾ?
ਕਾਲੀ ਦਾ 25,000 ਰੁਪਇਆ ਜੀ।
ਆਹ ਡੱਬੀ ਦਾ?
ਇਹਦਾ 10,000 ਰੁਪਇਆ।
ਕਿਵੇਂ ਦੰਦਾਂ ਦੰਦਾਂ ਦੀਆਂ ਕਿਵੇਂ ਨੇ ਇਹ?
ਦੰਦਾਂ ਦੇ ਜੀ ਪੂਰਵੇ ਹੋਈਆਂ ਵੀਆਂ, ਸੂਏ ਹੋਈਆਂ ਵੀਆਂ ਇਹ। ਆਹ ਤਾਂ ਕਈ ਸੂਏ ਹੋਈ ਵੀ ਹੈਗੀ। ਆਹ ਵੀ ਕਈ ਸੂਏ ਹੋਈਆਂ ਵੀਆਂ ਨੇਗੀਆਂ।
ਠੀਕ ਹੈ ਜੀ। ਠੀਕ ਹੈ, ਇਹਦਾ ਰੇਟ ਕੀ ਹੈ ਜੀ ਜਿਹੜੀ ਆਹ?
ਹਾਂ, ਇਹਦਾ 15000 ਰੁਪਇਆ ਜੀ।
ਆਹ ਕਾਲੀ ਦਾ
ਕਾਲੀ ਦਾ 25,000 ਰੁਪਇਆ ਜੀ।
ਤੇ ਆਹ ਡੱਬੀ ਦਾ?
ਇਹਦਾ 10,000 ਆ ਜੀ।
ਠੀਕ ਆ। ਨੰਬਰ ਬਾਈ ਤੁਹਾਨੂੰ ਦੱਸ ਹੀ ਦਿੱਤਾ ਬਾਈ ਨਾਲ ਹੀ ਆ। ਜੇ ਕਿਸੇ ਨੰਬਰ ਆਪਣਾ ਹੀ ਬੋਲ ਦੇ ਬਾਬਾ ਜੇ ਤੈਨੂੰ ਯਾਦ ਆ।
ਨੰਬਰ ਆਪਣਾ ਹੈਗਾ 98781 ਜੀ 82739।
ਠੀਕ ਹੈ ਜੀ। ਲਓ ਬਾਈ ਆਹ ਨੰਬਰ ਤੇ ਬਾਬੇ ਨੂੰ ਕਰ। ਪਿੰਡ ਤੁਹਾਡਾ ਮੌੜਨਾ ਬਈ ਆ?
ਪਿੰਡ ਹਾਂ ਮੌੜ ਜੀ, ਢਿੱਲ ਮੌੜ।
ਠੀਕ ਆ ਬਾਈ, ਬਾਬਾ ਅੱਜ ਧਨੌਲਾ ਬੱਕਰਾ ਮੰਡੀ ਤੇ ਪਹੁੰਚਿਆ ਹੋਇਆ ਤੇ ਸ਼ੇਅਰ ਜ਼ਰੂਰ ਕਰ ਦਿਓ ਚੱਲਦਾ ਚੱਲਦਾ ਲੈ, ਤੇ ਬਾਬੇ ਨੂੰ ਕਾਲ ਕਰਕੇ ਮਾਲ ਪੁੱਛ ਸਕਦੇ ਹੋ ਤੁਸੀਂ ਬਾਈ। ਓਕੇ ਬਾਬਾ ਜੀ। ਲਓ ਬਾਈ ਤੁਹਾਨੂੰ ਹੋਰ ਦਿਖਾਉਣੇ ਆ ਮਾਲ ਧਨੌਲਾ ਬੱਕਰਾ ਮੰਡੀ ਦੇ ਉੱਤੇ। ਤੇ ਇੱਧਰ ਆਇਆ ਬਾਈ ਵੀਰ ਹੰਡਿਆਏ ਤੋਂ। ਕੀ ਹਾਲ ਆ ਬਾਈ?
ਵਧੀਆ ਵੀਰੇ, ਠੀਕ ਠਾਕ।
ਹੋ ਠੀਕ ਆ?
ਹਾਂ ਬਾਈ।
ਕਿੰਨੇ ਡੰਗਰ ਲੈ ਕੇ ਪਹੁੰਚੇ ਅੱਜ?
ਡੰਗਰ ਬਾਈ 20 ਲੈ ਕੇ ਆਇਆ ਸੀ, ਦੋ ਵੇਚ ਤੇ 18 ਰਹਿ ਗਏ।
ਠੀਕ ਆ ਬਾਈ। ਬਾਈ ਆਹ ਬੱਕਰੀ ਦਾ ਕੀ ਰੇਟ ਆ? ਜਿਵੇਂ ਆਹ ਡੱਬੀ ਆ ਲਾਲ ਲਾਲ ਬੱਕਰੀ ਖੜੀ ਜਿਹੜੀ ਗਾਨੀ ਵਾਲੀ।
ਕਿਹੜੀ ਆਹ?
ਹਾਂ ਹਾਂ, ਠੀਕ।
ਇਹਦਾ 20,000 ਰੁਪਈਆ, 2.5 ਕੁ ਮਹੀਨੇ ਦੀ ਗੱਪ ਆ।
2.5 ਮਹੀਨੇ ਦੀ ਗੱਭਣਾ ਗਾਰੰਟੀ ਨਾਲ ਆ ਬਾਈ?
ਹਾਂ ਹਾਂ।
ਠੀਕ ਆ ਬਾਈ।
ਤੇ ਆਹ 1.5 ਕੁ ਮਹੀਨੇ ਦੀ ਆ, ਇਹਦਾ 16,000 ਰੁਪਈਆ ਲੋਹੇ ਦਾ।
ਠੀਕ ਆ ਬਾਈ। ਇਹਦਾ 16,000 ਤੇ ਆਹ ਲਾਲ ਉਹੀ?
ਆਹ ਮੁੱਲ ਦਾ 28,000 ਰੁਪਈਆ, 26,000 ਦੀ ਦੇ ਦਾਂਗੇ।
ਠੀਕ ਆ। ਠੀਕ ਆ ਬਾਈ, ਮਾਨ ਤਾਨ ਜਾਣੀ ਵੀ ਸਾਰਿਆਂ 'ਚ ਹੋ ਜਾਊਗਾ। ਆਹ ਕਾਟੂ ਜਿਹਾ ਮਾਲ ਖੜਾ ਜਿਹੜਾ, ਇਹ ਕੀ ਰੇਟ ਆ?
ਹਾਂ ਹਾਂ। ਇਹਦਾ ਵੀ ਦੇਖੋ ਦੇਖ ਲਾ ਦਾਂਗੇ, ਕਿਆ ਹੈ ਕਿਵੇਂ ਮੰਗਣਗੇ।
ਠੀਕ ਆ ਬਾਈ। ਤੇ ਲੇਲੇ ਵੀ ਨੇ ਨਾ ਆਪਣੇ ਕੋਲੇ?
ਹਾਂ, ਲੈ ਲਈਆਂ ਲੈ ਲਈਆਂ।
ਇਹਦਾ ਕੀ ਰੇਟ ਆ ਬਾਈ?
ਆ 35,000 ਦੀਆਂ ਚਾਰੇ ਦੇ ਦਾਂਗੇ।
35,000 ਦੀਆਂ ਲੇਲੀਆਂ ਬਾਈ, ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ ਤਾਂ ਧਨੌਲਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ।
35,000 ਦੀਆਂ ਚਾਰ।
ਤੇ ਬਾਈ ਨੰਬਰ ਬੋਲ ਦੇ ਬਾਈ ਆਪਣਾ।
98725 65886।
ਲਓ ਬਾਈ ਆਹ ਨੰਬਰ ਆ ਵੀਰ ਦਾ, ਧਨੌਲਾ ਬੱਕਰਾ ਮੰਡੀ ਦੇ ਉੱਤੇ ਪਹੁੰਚੋ। ਜੇ ਕਿਸੇ ਵੀਰ ਨੇ ਲੇਲੇ ਲੈਣੇ ਨੇ ਜਾਂ ਬੱਕਰੀਆਂ ਲੈਣੀਆਂ ਨੇ ਤਾਂ ਜ਼ਰੂਰ ਪਹੁੰਚੋ ਬਾਈ।
ਕੰਮ ਖਰਾਬ ਹੋ ਜੂ, ਦਵਾਈ ਪਾਈ ਹੋਊ।
ਹਾਂ, ਦਵਾਈ ਤਾਂ ਪਾਈ ਹੋਈ ਹੈ।
ਦਵਾਈ ਪਿਆਈ ਉਹ ਪੀ ਗਈ ਦਵਾਈ ਵਾਲੀਆਂ। ਕਰ ਦੋ ਬਾਈ ਗਿਰਾਂ ਸ਼ੇਅਰ, ਚੱਲਦਾ ਚੱਲਦਾ ਲੈ। ਹੋਰ ਜੀ। ਲਓ ਬਾਈ ਦੇਖ ਸਕਦੇ ਹੋ ਤੁਸੀਂ ਧਨੌਲਾ ਬੱਕਰਾ ਮੰਡੀ ਹਰ ਬੁੱਧਵਾਰ ਨੂੰ ਲੱਗਦੀ ਹੈ ਬਾਈ ਇਹ।
ਬੰਦਾ ਕੋਈ ਰੇੜੀ ਲਾਉਂਦਾ ਗਾ?
ਕਰ ਦੋ ਗਿਰਾਂ ਸ਼ੇਅਰ, ਚੱਲਦਾ ਚੱਲਦਾ ਲਾਈਵ ਤੇ ਪਹੁੰਚੋ ਵੱਧ ਤੋਂ ਵੱਧ ਵੀਰ ਮਾਲ ਲੈ ਕੇ। ਦੇਖ ਸਕਦੇ ਹੋ ਬੱਕਰੇ ਤੁਸੀਂ।
ਪਹਿਲਾਂ ਦਾੜੀ ਰੱਖੀ ਹੁੰਦੀ ਸੀ ਨਾ। ਹੈ।
ਇਹ ਕਿਵੇਂ ਲੈਣਾ ਅੰਦਰ ਵੇਚਣ ਵਾਸਤੇ ਲਏ?
ਆ ਜਾ, ਆ ਜਾ, ਉਰੇ ਆ ਪੁੱਤ। ਨਹੀਂ ਵੀਰੇ, ਆਪਣਾ ਫਾਰਮ ਫਾਰਮ ਖਰੀਦੀ ਆ।
ਹਾਂ, ਠੀਕ ਹੈ। ਖਰੀਦੀ ਆ ਕਿ ਜਾਣੀ ਵੇਚਣ ਵਾਸਤੇ ਲਏ ਆ? ਠੀਕ ਹੈ। ਕਿੰਨੇ ਦੀ ਲੈ ਲਈ ਇਹ?
22,000।
22,000 ਦੀ ਹੋ ਗਈ ਵੀ। ਆ ਬੈਟ ਰੰਗ ਦੇ ਵਿੱਚ ਬੱਕਰੀ ਦੇਖ ਸਕਦੇ ਹੋ ਤੁਸੀਂ, ਬੱਕਰੀ ਬਹੁਤ ਵਧੀਆ ਹੈਗੀ। ਬੱਚੇ ਨੇ ਬਾਈ ਦੋ ਨਾਲ, ਦੇਖ ਸਕਦੇ ਹੋ ਤੁਸੀਂ। 22,000 ਦੀ ਹੋਈ ਆ ਬਈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਬੱਕਰੀ। ਲਓ ਬਾਈ, ਕਰ ਦੋ ਕਿਰਾਂ ਦੱਬ ਕੇ ਸ਼ੇਅਰ। ਦਿਖਾਉਣਾ ਤੁਹਾਨੂੰ ਆਪਾਂ ਧਨੌਲਾ ਬੱਕਰਾ ਮੰਡੀ ਦੇ ਲਾਈਵ ਸੌਦੇ। ਲਓ ਬਾਈ, ਕਰ ਦੋ ਬਾਈ ਕਿਰਾਂ ਸ਼ੇਅਰ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੇ ਵੀਰ ਨਵੇਂ ਜੁੜਨਗੇ।
ਇੱਕ ਸਰੀਕ ਦਾ ਚੇਲਾ ਹੀ ਪਹੁੰਚ ਗਿਆ ਪਿੱਛੇ। ਧੁੱਪ ਪੈਂਦੀ ਆ ਜੋਰਾਂ ਦੀ, ਗਰਮੀ ਲੋ ਵਗਦੀ ਆ।
ਠੀਕ ਆ। ਕਿੱਥੋਂ ਬਾਈ ਜੀ, ਕਿੱਥੋਂ ਆਉਣੇ ਹੋਣੇ ਤੁਸੀਂ?
ਭੁੱਚੋ ਮੰਡੀ ਤੋਂ।
ਭੁੱਚੋ ਮੰਡੀ ਤੋਂ। ਲਓ ਬਾਈ, ਜੇ ਕੋਈ ਇਹਨਾਂ ਵੀਰਾਂ ਨੂੰ ਜਾਣਦਾ ਹੋਵੇ ਨਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਰ ਬੱਕਰਾ ਮੰਡੀ ਦੇ ਉੱਤੇ ਪਹੁੰਚਦੇ ਨੇ ਬਾਈ, ਵਧੀਆ ਮਾਲ ਖਰੀਦਦੇ ਨੇ ਬਾਈ ਇਹ।
ਪਿਓਰ ਵਪਾਰੀ ਹੈ, ਪਿਓਰ ਵਪਾਰੀ ਹੈ, ਖਾਣ ਵਰਗੇ ਦੇਖੋ ਖੜਾ ਬਾਈ, ਘੈਂਟ ਹੈ ਕੰਮ।
ਹਾਂ ਰਾਮੂ ਓਏ, ਆ ਗਿਆ ਤੇ ਸਾਡਾ।
ਆਹ ਰਾਮੂ ਆ ਗਿਆ।
ਲਓ ਬਾਈ, ਦੇਖ ਸਕਦੇ ਹੋ ਤੁਸੀਂ ਧਨੌਲਾ ਬੱਕਰਾ ਮੰਡੀ ਤੇ ਬਾਬੇ ਨਾਲ ਕਰਦੇ ਆ ਗੱਲਬਾਤ।
ਆਈ ਜਾਂਦਾ ਬੱਚਾ।
ਸਤਿ ਸ਼੍ਰੀ ਅਕਾਲ ਜੀ, ਹੋ ਠੀਕ ਹੋ ਜੀ?
ਆਓ ਜੀ ਮਹਾਰਾਜ। ਠੀਕ ਹੈ ਜੀ ਮਹਾਰਾਜ।
ਆਪਣੀ ਮੰਡੀ ਦੀ ਲੋਕੇਸ਼ਨ ਦੱਸੋ ਜੀ, ਕਿਹੜੇ ਕਿਹੜੇ ਰਾਹ ਲੱਗਦੇ ਨੇ ਇਹਨੂੰ ਜੀ?
ਆਪਣੀ ਰਾਹ ਲੱਗਦਾ ਜਿਹੜਾ ਰੂੜੇ ਕਿਆਂ ਤੋਂ ਆਉਂਦਾ, ਭੈਣੀ ਤੋਂ ਛੰਨਾ ਨੂੰ ਆ ਕੇ ਛੰਨਾ ਤੋਂ ਧਨੌਲੇ ਵਾਲਾ ਉਹ ਰਾਹ ਹੋ ਗਿਆ।
ਠੀਕ ਹੈ ਜੀ। ਠੀਕ, ਸੰਨਾ ਰੋਡ ਦੇ ਉੱਤੇ ਲੱਗਦੀ ਜੀ।
ਛੰਨਾ ਰੋਡ ਦੇ ਜਮਾ ਉੱਤੇ ਲੱਗਦੀ ਆ।
ਠੀਕ ਹੈ। ਬਰਨਾਲੇ ਤੋਂ ਕਿੰਨੇ ਕਿਲੋਮੀਟਰ ਹੋਊ ਜੀ ਇਹ?
ਬਰਨਾਲੇ ਤੋਂ 12 ਕੁ ਕਿਲੋਮੀਟਰ ਪੈਂਦੀ ਹੈ।
ਠੀਕ ਆ ਜੀ। ਜੇ ਗੱਲ ਕਰੀਏ ਇੱਧਰੋਂ ਭੀਖੀ ਕੰਨੀ ਹੋ ਜੀ?
ਭੀਖੀ ਕੰਨੀਓ, ਭੀਖੀ ਵਾਲੀ ਰੋਡ ਤੋਂ ਕਾਲੇ ਕਿਆਂ ਵਿੱਚ ਦੀ ਭੈਣੀ ਨੂੰ ਆ ਕੇ ਇੱਧਰ ਦੀ ਆ ਸਕਦਾ।
ਠੀਕ ਹੈ ਜੀ। ਠੀਕ ਆ, ਜਾਣੀ ਵੀ ਉੱਥੋਂ ਹੈਗੀ ਆ ਭੀਖੀ ਤੋਂ 20-25 ਕਿਲੋਮੀਟਰ ਹੈ ਨਾ? ਹਾਂ।
ਭੀਖੀ ਤੋਂ ਸੰਗਰੂਰ ਤੋਂ ਵੀ 28-30 ਕਿਲੋਮੀਟਰ ਆ।
ਸੰਗਰੂਰ ਤੋਂ ਕਿੰਨੀ ਕੁ ਹੋਊ? 30 ਕੁ? ਠੀਕ ਹੈ ਜੀ। ਲਓ ਬਾਈ, ਜੇ ਕਿਸੇ ਵੀਰ ਨੇ ਆਉਣਾ ਨਾ, ਨੰਬਰ ਬੋਲ ਦਿਓ ਜੀ ਆਪਣਾ।
9464487718।
ਲਓ ਬਾਈ, ਆਹ ਨੰਬਰ ਤੇ ਬਾਬੇ ਨੂੰ ਕਰ ਲਓ ਕਾਲ, ਬਾਬਾ ਮੰਡੀ ਲਗਾਉਂਦਾ ਹੁੰਦਾ ਏ ਬੁੱਧਵਾਰ ਨੂੰ।
ਹਰ ਬੁੱਧਵਾਰ ਨੂੰ Bakra mandi ਲੱਗਦੀ ਆ। ਦੇਖ ਸਕਦੇ ਹੋ ਤੁਸੀਂ, ਪਾਣੀ ਪੂਣੀ ਦਾ ਵਧੀਆ ਪ੍ਰਬੰਧ ਹੁੰਦਾ ਬਾਈ। ਸ਼ੇਅਰ ਜ਼ਰੂਰ ਕਰ ਦਿਓ ਚੱਲਦਾ ਚੱਲਦਾ ਲਾਈਵ।
ਹਾਂ।
ਧਨੌਲਾ ਬੱਕਰਾ ਮੰਡੀ। ਕਮੈਂਟ ਕਰਕੇ ਬਾਈ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਵੀਰ ਦੇਖ ਰਹੇ ਨੇ। ਦੇਖੋ ਬਾਈ, ਮਾਲ ਬਹੁਤ ਆਈ ਜਾਂਦਾ ਗਾ, ਵੱਧ ਤੋਂ ਵੱਧ ਵੀਰ ਮਾਲ ਲੈ ਕੇ ਪਹੁੰਚਿਆ ਕਰੋ ਧਨੌਲਾ ਬੱਕਰਾ ਮੰਡੀ ਦੇ ਉੱਤੇ।
ਹੈਲੋ, ਦੋ ਟੈਂਟੀ ਚੱਕ ਲਿਆ ਯਾਰ ਘਰੋਂ।
ਹੂੰ।
ਮੋਟਰਸਾਈਕਲ ਤੇ ਚਾਹੀਦਾ।
ਅੱਛਾ, ਤਾਂ ਹੁਣ ਤੂੰ ਉਹਦੇ ਮੁੰਡੇ ਕੋਲੇ ਪਹੁੰਚ ਗਿਆ, ਮੁੰਡਾ ਬਾਹਰ 'ਚ ਖੜਾ।
ਠੀਕ ਆ ਬਾਈ, ਕਰ ਦੋ ਕਿਰਾਂ ਸ਼ੇਅਰ ਬਾਈ, ਚੱਲਦਾ ਚੱਲਦਾ ਲਾਈਵ ਤੁਸੀਂ ਦੇਖ ਸਕਦੇ ਹੋ ਧਨੌਲਾ ਬੱਕਰਾ ਮੰਡੀ।
ਅੱਛਾ,
ਇੱਧਰ ਖੜਾ ਬੱਕਰੇ ਬੱਕਰੇ ਕੋਲ ਖੜਾ, ਇੱਧਰ ਬੱਕਰੇ ਨਹੀਂ ਖੜਦਾ ਮੈਂ, ਇੱਧਰ ਖੜਦਾ ਮੈਂ।
ਹੁਣ ਤੂੰ ਪਹੁੰਚਣ ਵਾਲਾ ਉਹਦੇ ਕੋਲੇ। ਉਹਨਾਂ 5 ਮਿੰਟ ਦੇਖ
ਕੀ ਹਾਲ ਚਾਲ ਆ ਜੀ?
ਆਓ ਜੀ ਬਾਈ ਜੀ, ਕੀ ਹਾਲ ਆ?
ਵਧੀਆ, ਹੋ ਠੀਕ ਹੋ? ਕਿੰਨੇ ਡੰਗਰ ਲੈ ਕੇ ਪਹੁੰਚੇ ਹੋ ਅੱਜ?
ਹਾਂਜੀ, ਠੀਕ ਠਾਕ ਵੀਰੇ। ਅੱਜ ਦੋ ਲਿਆਏ ਤੇ ਦੋ ਹੀ ਵੇਚਤੇ ਆਪਾਂ, ਵਧੀਆ ਨਗ ਲੈ ਕੇ ਆਉਣਾ।
ਠੀਕ ਆ ਜੀ, ਠੀਕ ਆ ਵੀਰੇ। ਆਹ ਬੱਕਰੇ?
ਬੱਕਰੀ ਵੀਰੇ ਇਹ ਮੁੰਡੇ ਦੇ ਨਾਲ ਦੇ ਮੁੰਡੇ ਦੇ ਨੇ।
ਬੱਕਰੇ ਉਹਦੇ ਨੇ ਜੀ।
ਆਹ ਪੱਠ ਦੇਖ ਬਈ, ਕਿੰਨੀ ਸੋਹਣੀ ਪੱਠ।
ਠੀਕ ਆ ਜੀ। ਲਓ ਵੀ ਪੱਠ ਦੇਖ ਸਕਦੇ ਹੋ ਤੁਸੀਂ।
ਧਨੌਲਾ ਮੰਡੀ ਤੇ ਬਈ ਇਹੋ ਜਿਹਾ ਮਾਲ ਆਉਂਦਾ ਦੇਖ।
15,000 ਵੀਰੇ।
ਠੀਕ ਹੈ, ਕਿੰਨੇ ਰੁਪਏ ਮੰਗਦੇ ਬਾਈ ਇਹਦੇ?
ਇਹਦਾ 15,000 ਰੁਪਏ ਮੰਗਿਆ ਬਈ।
ਠੀਕ ਹੈ, ਮਾਣ ਤਾਣ ਹੋ ਜਾਊਗਾ?
ਹਾਂਜੀ, ਹੋ ਜੂਗਾ ਜੀ।
ਨੰਬਰ ਬੋਲ ਦਿਓ ਜੀ।
94643 96207।
ਠੀਕ ਹੈ ਜੀ। ਲਓ ਬਾਈ, ਜੇ ਕਿਸੇ ਵੀਰ ਨੇ ਪੱਠ ਲੈਣੀ ਹੈ, ਪੱਠ ਬਹੁਤ ਚੰਗੀ ਹੈਗੀ। ਇੱਧਰ ਛੱਡੀ ਮਾੜਾ ਜਿਹਾ। ਪੱਠ ਦੇਖ ਸਕਦੇ ਹੋ ਤੁਸੀਂ, ਕੰਨਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ, ਫੇਸ ਕੁਆਲਿਟੀ ਦੇਖ ਸਕਦੇ ਹੋ, ਕੱਦ ਕਾਠ ਦੇਖ ਸਕਦੇ ਹੋ ਬਾਈ।
ਕੰਨ ਦੇਖੋ ਬਾਈ, ਐਨ ਸਿੱਧੇ ਨੇ ਕੰਨਾਂ ਤੇ ਕੋਈ ਵਾਲ ਨਹੀਂ।
17 17 ਦੇ ਹੋਣਗੇ ਕੰਨ ਹਨਾ, 16 17 ਕੰਨ ਦੇਖ ਸਕਦੇ ਹੋ ਬਾਈ।
ਇੰਨਾ ਹੈਗਾ।
ਸ਼ੇਅਰ ਜ਼ਰੂਰ ਕਰ ਦਿਓ ਬਾਈ ਚੱਲਦਾ ਚੱਲਦਾ ਲਾਈਵ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀਰ ਨਵੇਂ ਜੁੜਨਗੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੇ ਕਿੱਥੋਂ ਵੀਰ ਦੇਖ ਰਹੇ ਨੇ। ਰਾਜਸਥਾਨ, ਪਾਤੜਾਂ, ਠੀਕ ਆ ਬਾਈ। ਧਨੌਲਾ ਸਾਈਡ ਆ ਬਾਈ, ਬੱਕਰਾ ਮੰਡੀ ਲੱਗਦੀ ਹੁੰਦੀ ਆ ਬੁੱਧਵਾਰ ਨੂੰ ਇਹ
ਖੰਨਾ ਰੋਡ ਤੇ।
ਸੰਨਾ ਰੋਡ ਦੇ ਉੱਤੇ। ਮਾਲ ਬਹੁਤ ਆਉਂਦਾ ਹੁੰਦਾ ਬਾਈ, ਵੱਧ ਤੋਂ ਵੱਧ ਵੀਰ ਪਹੁੰਚਿਆ ਕਰੋ ਧਨੌਲਾ ਬੱਕਰਾ ਮੰਡੀ।
ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ ਕਿਵੇਂ ਲੱਗੀ ਮੰਡੀ ਦੀ ਲੋਕੇਸ਼ਨ ਤੇ ਮਾਲ। ਉਹ ਪਧੌੜੀਆ, ਉਹ ਕਹੀਂ ਜਾਈ ਹੁਣ ਨਹੀਂ ਚਕਾ ਕੇ। ਉਹ ਤੇਰਾ ਡੈਡੀ ਸਾਤਾ ਦੀ ਨਿੰਮੇ ਦਾ ਡੈਡੀ ਸਾਤਾ ਤੈਨੂੰ। ਆਓ ਟੈਂਟ ਲਿਆਉਣਾ ਚਕਾ ਕੇ, ਉਹ ਕਹਿੰਦਾ ਚਕਾ ਕੇ ਲਈ।
11 11 ਪਲੱਸ 11 ਲੱਖ 66 362।
ਠੀਕ ਆ ਬਾਈ, ਕਰ ਦੋ ਕਿਰਾਂ ਸ਼ੇਅਰ ਚੱਲਦੇ ਚੱਲਦੇ ਲਾਈਵ ਨੂੰ। ਠੀਕ ਹੈ। ਲਓ ਬਾਈ, ਕਮੈਂਟ ਕਰਕੇ ਜ਼ਰੂਰ ਦੱਸੋ ਕਿੱਥੋਂ ਕਿੱਥੋਂ ਵੀਰ ਜੁੜੇ ਹੋਏ ਨੇ। ਨੀਰਾ ਵੀ ਪਹੁੰਚ ਗਿਆ ਵੀ ਜੇ ਕਿਸੇ ਵੀਰ ਨੇ ਲੈਣਾ ਗਾ ਹਨਾ, ਕਮੈਂਟ ਜ਼ਰੂਰ ਕਰ ਦਿਓ ਕਿਰਾਂ। ਤੇ ਇੱਧਰ ਵੀਰ ਆ ਭਾਈ ਜੂਸ ਵਾਲੇ ਆਉਂਦੇ ਹੁੰਦੇ ਨੇ, ਤੇ ਇੱਧਰ ਆ ਵੀਰ ਕੁਲਚਿਆਂ ਵਾਲਾ ਆਉਂਦਾ ਹੁੰਦਾ ਗਾ।
ਨਵੇਂ ਮਾਡਲ ਦੀ ਬਾਣੀ ਨੇ ਗੱਡੀ ਕਢਾਈ ਸੀ ਜੀ।
ਧਨੌਲਾ ਬੱਕਰਾ ਮੰਡੀ
ਬਾਹਰੋਂ ਉਹਨਾਂ ਦਾ ਆਰੇ ਦਾ ਕੰਮ ਸੀ, ਉਹਨਾਂ ਦੀ ਮੈਂ ਡਰਾਈਵਰੀ ਮੈਂ 2-3 ਮਹੀਨੇ।
ਦੇਖ ਸਕਦੇ ਹੋ। ਤੁਹਾਨੂੰ ਲਾਈਵ ਸੌਦੇ ਦਿਖਾਉਣੇ ਆਪਾਂ। ਚੱਲਦਾ ਚੱਲਦਾ ਲਾਈਵ ਸ਼ੇਅਰ ਜ਼ਰੂਰ ਕਰ ਦਿਓ ਤੇ ਲੈ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ ਬਾਈ। ਤੇ ਬਾਈ ਲਹਿਰਾ ਬੇਗਾ ਬੱਕਰਾ ਮੰਡੀ ਲੱਗਦੀ ਹੁੰਦੀ ਹੈ ਸੋਮਵਾਰ ਨੂੰ, ਤੇ ਸਹੌਲੀ ਬੱਕਰੀ ਮੰਡੀ ਲੱਗਦੀ ਹੁੰਦੀ ਹੈਗੀ ਐਤਵਾਰ ਨੂੰ, ਤੇ ਧਨੌਲਾ ਤੁਹਾਨੂੰ ਪਤਾ ਹੀ ਹੈ ਬੁੱਧਵਾਰ ਨੂੰ ਲੱਗਦੀ ਆ। ਇੱਕ ਗੱਲ ਹੋਰ ਬਾਈ, 14 ਤਰੀਕ ਨੂੰ ਨਾ ਆਪਣਾ ਮੇਲਾ ਕਰਾਇਆ ਜਾ ਰਿਹਾ ਹੈਗਾ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ 14 ਜੁਲਾਈ ਨੂੰ, ਜਿੱਥੇ ਦੁੱਗੇ, ਸਿੱਗੇ, ਚੌਗੇ, ਅੱਠ ਦੰਦ ਬੱਕਰਿਆਂ ਦਾ ਮੁਕਾਬਲਾ ਹੈਗਾ ਬਾਈ। ਚਾਚਾ ਹੈਗਾ ਬਾਈ ਅੱਜ ਥੋੜ੍ਹਾ ਜਿਹਾ ਗਿਆ ਹੋਇਆ ਹੈਗਾ ਭੋਗ ਤੇ, ਕੰਮ ਸੀ ਉਹਨੂੰ ਮਾੜਾ ਜਿਹਾ, ਉਹ ਆਉਂਦਾ ਗਾ ਥੋੜ੍ਹੇ ਅੱਧੇ ਕੁ ਘੰਟੇ ਤੱਕ ਆ ਜਾਊਗਾ ਚਾਚਾ ਅੱਜ। ਤਾਂ ਕਰਕੇ ਅੱਜ ਆਪਾਂ ਲਾਈਵ ਹੀ ਚਲਾਤਾ, ਜਦੋਂ ਚਾਚਾ ਆਊਗਾ ਆਪਾਂ ਵੀਡੀਓ ਬਣਾਵਾਂਗੇ ਬਾਈ ਹੈ ਨਾ। ਅੱਜ ਚਾਚਾ ਥੋੜ੍ਹਾ ਜਿਹਾ ਕੰਮ ਗਿਆ ਹੋਇਆ ਹੈਗਾ। ਤੇ ਇੱਕ ਮੇਲਾ ਹੋਣ ਜਾ ਰਿਹਾ ਬਾਈ ਲਹਿਰਾ ਬੇਗਾ ਬੱਕਰਾ ਮੰਡੀ ਦੇ ਉੱਤੇ 14 ਤਰੀਕ ਨੂੰ। ਜੇ ਕਿਸੇ ਵੀਰ ਨੇ ਮੇਲੇ 'ਚ ਭਾਗ ਲੈਣਾ, ਜਿਹਦੇ 'ਚ ਦੋ ਦੰਦ, ਦੁੱਗੇ, ਸਿੱਗੇ, ਅੱਠ ਦੰਦ ਬੱਕਰਿਆਂ ਦਾ ਮੁਕਾਬਲਾ ਹੋ ਰਿਹਾ ਬਾਈ। ਨਵੈਸ਼ ਲੱਗ ਰਹੀ ਹੈ 14 ਤਰੀਕ ਨੂੰ ਸੋਮਵਾਰ ਨੂੰ ਲਹਿਰੇ ਬੇਗੇ। ਜੇ ਕਿਸੇ ਵੀਰ ਨੇ ਬਈ ਆਪਣਾ ਕੰਟੈਕਟ ਕਰਨਾ ਤਾਂ ਆਪਣੇ ਜਾ ਕੇ ਵੀਡੀਓ ਦੇ ਵਿੱਚ ਕੰਟੈਕਟ ਨੰਬਰ ਮਿਲ ਜੂਗਾ ਵੀਰਾਂ ਦਾ। ਕਿਸੇ ਵੀਰ ਨੇ ਚੰਗੀ ਕੋਈ ਭੇਡ ਨਿਕਲੂਗੀ ਹੈ ਨਾ, ਉਹਦਾ ਵੀ ਮਾਣ ਸਨਮਾਨ ਵਧੀਆ ਕੀਤਾ ਜਾਊਗਾ। ਭੇਡਾਂ ਦੇ ਵਿੱਚੋਂ ਵੀ ਜੇ ਕੋਈ ਚੰਗੀ ਕੁਆਲਿਟੀ ਦੀ ਭੇਡ ਲੈ ਕੇ ਆਊਗਾ, ਉਹਦਾ ਵੀ ਮਾਣ ਸਨਮਾਨ ਵਧੀਆ ਕੀਤਾ ਜਾਊਗਾ ਬਈ।
ਬਾਕੀ ਤੁਹਾਨੂੰ ਪਤਾ ਹੀ ਆ ਬਾਈ, ਇੰਦਗੜ੍ਹ ਦਾ ਮੇਲਾ 25 ਹਾੜ ਦਾ, 25 ਤੇ 26 ਨੂੰ ਆਪਾਂ ਮਿਲਾਂਗੇ ਤੁਹਾਨੂੰ ਇੰਦਗੜ੍ਹ ਦੇ ਮੇਲੇ ਦੇ ਉੱਤੇ, 25 ਤੇ 26 ਨੂੰ। ਉੱਥੇ ਵੀ ਬਹੁਤ ਵਧੀਆ ਕੁਆਲਿਟੀ ਦਾ ਮਾਲ ਆਉਂਦਾ ਹੁੰਦਾ ਬਾਈ, ਟੌਪ ਕੁਆਲਿਟੀ ਦੀ ਬੱਕਰੀ ਆਉਂਦੀ ਹੁੰਦੀ ਹੈਗੀ, ਸਿਰੇ ਤੋਂ ਸਿਰੇ ਦੀ ਬੱਕਰੀ ਆਉਂਦੀ ਹੁੰਦੀ ਹੈ ਇੰਦਗੜ੍ਹ ਮੇਲੇ ਦੇ ਉੱਤੇ। ਕਿਹੜੇ ਕਿਹੜੇ ਵੀਰ ਜਾਣਗੇ ਬਾਈ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੰਦਗੜ੍ਹ ਮੇਲੇ ਦੇ ਉੱਤੇ 25 ਤੇ 26 ਹਾੜ ਨੂੰ, 25 ਹਾੜ ਦਾ ਮੇਰੇ ਹਿਸਾਬ ਨਾਲ ਬਾਈ। ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਵੀਰ ਪਹੁੰਚ ਰਹੇ ਨੇ ਬਾਈ।
ਮੁੰਡਾ ਯਾਰ ਦੋਸਤ ਆ ਬੇਟੇ ਦਾ, ਕੱਪੜੇ ਦੁਕਾਨ ਤੇ ਇਕੱਠੇ ਲੱਗੇ ਹੋਏ ਨੇ। ਉਹ ਯਾਰ ਉਹ ਕਹਿੰਦਾ ਯਾਰ ਅਸੀਂ ਤਾਂ ਤਾਂ ਆਇਆ ਸੀ, ਉਹ ਕਹਿੰਦਾ ਕੋਈ ਗੱਲ ਨੀ, ਤੂੰ ਕੱਟੀ ਚੱਕ ਲਿਆ।
ਲਓ ਬਾਈ, ਕਰ ਦੋ ਕਿਰਾਂ ਸ਼ੇਅਰ, ਚੱਲਦਾ ਚੱਲਦਾ ਸ਼ੇਅਰ ਲਾਈਵ
ਹਾਂ ਲਿਆ ਸੀ ਕਿਰਾਏ ਤੇ, ਭੈਣ ਦਾ 20,000 ਤੇ ਲੈ ਲਿਆ ਬਾਹਲਾ ਸੱਤਿਆ ਛੱਡ ਪਿਆ।
ਤੇ ਦੇਖ ਸਕਦੇ ਹੋ ਬਾਈ, ਮਾਲ ਬਹੁਤ ਆਈ ਜਾਂਦਾ ਅੱਜ ਧਨੌਲਾ ਬੱਕਰਾ ਮੰਡੀ ਦੇ ਉੱਤੇ।
ਮੈਂ ਨਾਲ ਤਾਂ ਬੱਕਰੀਆਂ ਰੱਖਾਂਗੇ ਤੇ ਨਾਲੇ ਉਹ ਰੱਖਾਂਗੇ। ਆ ਖੁਰਨੀ ਬਣੀ ਸੀ ਅੱਜ।
5-6 ਗੱਡੀਆਂ ਆ ਗਈਆਂ ਬਾਈ, ਹਜੇ ਹੋਰ ਆਈ ਜਾਂਦਾ ਮਾਲ। ਆਉਂਦਾ ਉਹ। ਲਓ ਬਾਈ, ਜੇ ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਨੇ ਹਨਾ, ਪੱਠਾਂ, ਕਿੰਨੇ ਕਿੰਨੇ ਦੰਦ ਨੇ ਬਾਈ ਇਹ?
ਇਹ ਤਾਂ ਅਜੇ ਖੀਰੀਆਂ ਹੀ ਨੇ,
ਠੀਕ ਆ, ਪੱਟੀ ਮਾੜੇ ਦੰਦ ਇਹਨਾਂ ਦੇ। ਲਓ ਬਾਈ, ਖੀਰੀ ਪੱਠਾ ਕਾਲੇ ਰੰਗ 'ਚ।
ਦੋਨੇ ਖੀਰੀਆਂ ਨੇ। ਦੋਨੇ ਖੀਰੀਆਂ ਨੇ।
ਕੀ ਮੁੱਲ ਕਰਦੇ ਹੋ ਬਾਈ ਇਹਨਾਂ ਦਾ?
ਮੈਂ 30,000 ਮੰਗਣੇ ਜੋੜੇ ਦਾ,
30,000 ਰੁਪਇਆ ਮੁੱਲ ਆ ਬਾਈ। ਜੇ ਕਿਸੇ ਵੀਰ ਨੇ ਖੀਰੀਆਂ ਪੱਠਾਂ ਲੈਣੀਆਂ ਨੇ, ਇੱਕ ਕਾਲੇ ਰੰਗ 'ਚ ਆ ਗਈ, ਇੱਕ ਡੱਬੇ ਰੰਗ 'ਚ ਵਿੱਚ।
4-4 ਮਹੀਨਿਆਂ ਦੀ ਨੇ।
ਠੀਕ ਆ, ਮਾਨਤਾਨ ਹੋ ਜਾਊਗਾ ਬਾਈ।
ਕਰਦਾ ਕੋਈ
ਠੀਕ ਆ, ਨੰਬਰ ਬੋਲ ਦੇ ਬਾਈ ਆਪਣਾ।
62 813 742 ਕਾਲੇ ਕੀ।
ਪਿੰਡ ਕਿਹੜਾ ਬਾਈ ਆਪਣਾ? ਪਿੰਡ ਕਾਲੇ ਕੀ ਆ ਬਈ। ਜੇ ਕਿਸੇ ਵੀਰ ਨੇ ਪੱਠਾਂ ਲੈਣੀਆਂ ਹੋਈਆਂ ਨਾ, ਬਾਈਆਂ ਨਾਲ ਸੰਪਰਕ ਜ਼ਰੂਰ ਕਰ ਲਿਓ।
ਪਹਿਲੇ ਰੰਗ
ਦੇਖ ਸਕਦੇ ਹੋ ਪੱਠਾਂ ਤੁਸੀਂ।
ਪਹਿਲੇ ਰੰਗ ਦੇ ਵੇਖੋ ਫੋਨ ਕਦੋਂ ਵੱਜ ਗਈ।
ਪੂਰੀ ਟੌਪ ਕੁਆਲਿਟੀ ਦੇਵਾਂਗੇ ਯਾਰ, ਇਹੋ ਜਿਹੀ ਗੱਲ ਨਹੀਂ।
ਠੀਕ ਹੈ।
ਉਹ ਆ ਗਿਆ ਤੇਰਾ ਡੀ ਕਰਮ ਕਾਹਦਾ।
ਕਿਹੜਾ
ਲਓ ਬਈ, ਬੱਕਰੀਆਂ ਦੇਖ ਸਕਦੇ ਹੋ ਤੁਸੀਂ,
ਪੰਜ ਵਾਲਾ ਨਹੀਂ ਐ ਮਸ਼ੀਨ ਉਹਦੀ ਪਛਾਣ ਹੀ ਹੈ।
ਜੇ ਕਿਸੇ ਵੀਰ ਨੇ ਲੈਣੀਆਂ ਨੇ ਹਨਾ ਬਾਈ।
ਹੈ ਮੇਲੇ ਵਾਲੀ,
ਇਹ ਪਹਿਲਾ ਨਾਮ ਕੂਲਰ ਹੈਗਾ, ਦੂਜਾ ਬਸ ਫਿਰ ਆ ਜੀ।
ਖੜੀਆਂ ਨੇ ਅੱਡ ਤਿਆਰ ਕਰੀਆਂ। ਉਹ ਹੈ ਤਾਂ ਇਹ ਵੀ ਮੇਲੇ ਵਾਲੀ।
ਨਹੀਂ ਇਹਨਾਂ।
ਹੂੰ।
ਬਹੁਤ ਡੱਬੂ ਭੈੜਾ ਮੇਰਾ।
ਕਰ ਦੋ ਬਾਈ ਕਰਾਂ ਸ਼ੇਅਰ।
ਮੇਰਾ ਸਿੱਖ ਕੇ ਬੱਚਾ ਲੈ ਕੇ ਉਹਨੂੰ ਉਹੀ ਬਾਹਰ ਲੋਚਣਾ।
ਅੱਛਾ, ਚੱਲਦੇ ਲੈ ਉਹਨੂੰ।
ਕੁੜੀ ਜੀ ਹਨਾ, ਉਹ ਸੰਨਾ ਭੈਣੀ ਦੀ ਆ।
ਦੇਖ ਸਕਦੇ ਹੋ, ਬਹੁਤ ਆ ਗਏ ਉਹਨੂੰ ਵਿਊ, ਦੇਖ ਕਿੰਨੇ ਆ ਗਏ ਉਹਨੂੰ।
ਲੈ।
ਵਧੀਆ ਵਧੀਆ ਮਿੱਠੂ, ਫਿਰ ਮੰਡੀ ਫਿਰ ਲਾਉਣੇ ਹੁੰਦੇ ਹੋਗੇ? ਛੱਡ ਗਏ। ਠੀਕ ਹੈ।
ਖੁੱਲਾ ਰਿਹਾ ਯਾਰ।
ਠੀਕ ਹੈ।
ਆਹ 10 ਪਾ ਦੀ ਕੁਛ ਚੰਗਾ ਨਹੀਂ ਦੇਣਾ ਯਾਰ।
ਬਰਬਰੇ ਦੀ ਕੀ ਮੁੱਲ ਕਰਦੇ ਇਹਨਾਂ ਦਾ?
ਇਹਨਾਂ 15,000।
ਦੋਨਾਂ ਦਾ? ਲਓ ਬਈ ਬਰਬਰੀ ਬੱਕਰੇ, ਬੱਕਰੀ ਹੈਗੀ ਆਹ।
ਪੱਠੀ ਆ ਮਾਰ।
ਮਗਰ ਪੱਠਾ ਹੈ। 15,000 ਰੁਪਏ ਮੁੱਲ ਦਾ। ਪਿੰਡ ਹੰਡਿਆਇਆ ਹਨਾ? ਨੰਬਰ ਬੋਲ ਦੇ ਬਾਈ ਆਪਣਾ।
91 52 82 8।
ਹਾਂ, ਨੰਬਰ ਤੇ ਬਾਈ ਕਾਲ ਕਰ ਲਓ ਜੇ ਕਿਸੇ ਵੀਰ ਨੂੰ ਬਰਬਰੀ ਬੱਕਰੀ ਚਾਹੀਦੀ ਹੋਈ। ਮਗਰ ਪੱਠਾ ਬਾਈ, ਦੇਖ ਸਕਦੇ ਹੋ ਤੁਸੀਂ।